ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਦਸਵਾਂ ਭਾਗ ਸੁਣ ਰਹੇ ਹੋ। ਅਗਲੇ ਦਿਨ ਉਹ ਤਿੰਨੇ ਜੀਅ ਤਿਆਰ ਹੋ ਕੇ ਹਾੜ੍ਹੀ ਵੱਢਣ ਖੇਤ ਚਲੇ ਗਏ। ਚੰਦ ਕੌਰ ਮਾੜੀ ਮੋਟੀ ਵੱਢ ਕੇ ਪਾਣੀ ਧਾਣੀ ਨਲਕੇ ਤੋਂ ਲੈ ਆਉਂਦੀ, ਚਾਹ ਧਰ ਲੈਂਦੀ, ਫਿਰ ਵੀ ਉਸ ਕੋਲੋਂ ਜਿੰਨੀ ਕੁ ਵੱਢੀ ਜਾਂਦੀ ਉਹ ਵੱਢ ਵੀ ਲੈਂਦੀ। ਦੁਪਹਿਰੇ ਲੈਂਬਰ ਤੇ ਸ਼ਰਣੋ ਵੀ ਘੰਟਾ ਕੁ ਟਾਹਲੀ ਥੱਲੇ ਬੈਠ ਕੇ ਦਮ ਲੈਂਦੇ ਤੇ ਫਿਰ ਗੱਲਾਂ ਕਰਦੇ। ਇੱਕ ਦਿਨ ਲੈਂਬਰ ਨੇ ਟਾਹਲੀ ਥੱਲੇ ਬੈਠੇ ਨੇ ਖੇਤ ਵਿੱਚ ਇੱਕ ਵਾਵਰੋਲਾ ਲੰਘਿਆ ਜਾਂਦਾ ਵੇਖਿਆ ਅਤੇ ਉਸ ਦੇ ਮਨ ਅੰਦਰ ਗੀਤ ਬਣਨ ਲੱਗ ਪਿਆ। ਉਹ ਨਾਲੇ ਹਾੜ੍ਹੀ ਵੱਢੀ ਗਿਆ, ਨਾਲੇ ਮਨ ਹੀ ਮਨ ਵਿੱਚ ਗੀਤ ਬਣਾਈ ਗਿਆ। ਸ਼ਾਮ ਨੂੰ ਦਿਨ ਛਿਪੇ ਉਹ ਘਰ ਚਲੇ ਜਾਂਦੇ ਸੀ। ਨਹਾ ਧੋ ਕੇ ਰੋਟੀ ਖਾ ਕੇ ਉਹ ਸਾਰੇ ਪੈ ਗਏ। ਚੰਦ ਕੌਰ ਪੌੜੀ ਚੜ੍ਹ ਕੇ ਕੋਠੇ ਤੇ ਪੈ ਜਾਂਦੀ ਸੀ। ਥੋੜ੍ਹੇ ਚਿਰ ਮਗਰੋਂ ਲੈਂਬਰ ਨੇ ਲੈਂਪ ਦੀ ਬੱਤੀ ਉੱਚੀ ਕੀਤੀ ਤੇ ਕਾਪੀ ਪੈੱਨ ਲੈ ਕੇ ਲੈਂਪ ਕੋਲ ਬੈਠ ਕੇ ਗੀਤ ਲਿਖਣ ਲੱਗ ਪਿਆ। ਗੀਤ ਤਾਂ ਉਸ ਦੇ ਦਿਲ ਵਿੱਚ ਬਣਿਆ ਹੀ ਪਿਆ ਸੀ, ਬੱਸ ਲਿਖਣ ਵਾਲਾ ਹੀ ਬਾਕੀ ਸੀ। ਗੀਤ ਲਿਖ ਕੇ ਫਿਰ ਉਹ ਆਪ ਹੀ ਗੁਣਗੁਣਾਉਣ ਲੱਗਿਆ। ਰਾਹੇ ਜਾਂਦਿਆ ਰਾਹੀਆ, ਰਾਹੇ ਜਾਂਦਿਆ ਰਾਹੀਆ, ਤੇਰੇ ਹੱਥ ਵਿੱਚ ਦਾਤਰੀ, ਨਿੱਕੀ ਜਿਹੀ ਜਿੰਦ, ਨਿੱਕੀ ਜਿਹੀ ਜਿੰਦ ਵੇ ਪਹਾੜਾਂ ਜਿੱਡੀ ਰਾਤਰੀ, ਰਾਹੇ ਜਾਂਦਿਆ ਰਾਹੀਆ, ਰਾਹੇ ਜਾਂਦਿਆ ਰਾਹੀਆ, ਰਾਹੇ ਜਾਂਦਿਆ ਰਾਹੀਆ, ਵਾਢੀ ਕਣਕਾਂ ਦੀ ਕਰੇਂਗਾ, ਪਲਕਾਂ 'ਚ ਹੰਝੂ, ਪਲਕਾਂ 'ਚ ਹੰਝੂ, ਕਿਵੇਂ ਦਿਲ ਉੱਤੇ ਜਰੇਂਗਾ, ਪਲਕਾਂ 'ਚ ਹੰਝੂ। ਬੰਨੇ ਬੰਨੇ ਆਵੀਂ, ਬੰਨੇ ਬੰਨੇ ਆਵੀਂ, ਮੇਰੀ ਸੁਣ ਜਾਵੀਂ ਬਾਤ ਵੇ, ਚੁੰਨੀ ਦੇ ਚਲੂੰਗੇ, ਚੁੰਨੀ ਦੇ ਚਲੂੰਗੇ ਵਿੱਚ ਗਮਾਂ ਦੀ ਸੁਗਾਤ ਵੇ, ਚੁੰਨੀ ਦੇ ਚਲੂੰਗੇ। ਗੀਤ ਲਿਖੀ ਜਾਂਦੇ ਸ਼ਰਨਜੀਤ ਆ ਕੇ ਆਖਣ ਲੱਗੀ, ਇਹ ਕੀ ਲਿਖੀ ਜਾਂਦੇ ਹੋ? ਗੀਤ ਲਿਖਦਾ ਹਾਂ, ਮੈਨੂੰ ਕਿਤਾਬਾਂ ਪੜ੍ਹ ਪੜ੍ਹ ਕੇ ਇਹ ਵੈਲ ਲੱਗ ਗਿਆ।
ਇਹ ਵੈਲ ਤਾਂ ਵਧੀਆ ਏ ਦੂਜੇ ਵੈਲਾਂ ਨਾਲੋਂ, ਸ਼ਰਨਜੀਤ ਨੇ ਖੁਸ਼ ਹੋ ਕੇ ਕਿਹਾ। ਫਿਰ ਲੈਂਬਰ ਨੇ ਗੀਤ ਸ਼ਰਨੋ ਨੂੰ ਧੀਮੀ ਆਵਾਜ਼ ਨਾਲ ਗਾ ਕੇ ਸੁਣਾਇਆ। ਉਹ ਖੁਸ਼ ਹੋ ਕੇ ਦੁਬਾਰਾ ਗੀਤ ਗਾਉਣ ਦੀ ਕੋਸ਼ਿਸ਼ ਕਰਨ ਲੱਗੀ। ਫਿਰ ਉਹ ਪਤੀ ਪਤਨੀ ਤੇ ਰਿਸ਼ਤੇ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਗੱਲਾਂ ਕਰਨ ਲੱਗ ਪਏ। ਜਾਗਰ ਨੂੰ ਦੂਜੀ ਵਾਰ ਫਿਰ ਲੈਂਬਰ ਨੇ ਹੋਮੋਪੈਥੀ ਦਵਾਈ ਲਿਆ ਕੇ ਦਿੱਤੀ ਸੀ। ਉਹ ਜਿਵੇਂ ਜਿਵੇਂ ਖਾਈ ਗਿਆ, ਜੋੜਾਂ ਵਿੱਚ ਦਰਦ ਤਾਂ ਹੁਣੋਂ ਹੁਣ ਕਾਫ਼ੀ ਆਰਾਮ ਆ ਗਿਆ ਸੀ। ਕੁਛ ਕੁਛ ਉਂਗਲਾਂ ਵੀ ਖੁੱਲ੍ਹਣ ਲੱਗ ਪਈਆਂ ਸਨ। ਜਾਗਰ ਨੂੰ ਇੰਜ ਲੱਗਣ ਲੱਗ ਪਿਆ ਕਿ ਉਸ ਨੂੰ ਆਰਾਮ ਆ ਜਾਵੇਗਾ। ਪ੍ਰੀਤੋ ਨੇ ਜਾਗਰ ਨਾਲ ਮਿੱਠੀਆਂ ਮਾਰ ਕੇ ਤੇ ਉਸ ਦੀ ਸੇਵਾ ਕਰਕੇ ਉਸ ਨੂੰ ਪੂਰਾ ਧਿਜਾ ਲਿਆ। ਪ੍ਰੀਤੋ ਦੇ ਪੇਕੇ ਚੀਕੂ ਪਿੰਡ ਲਗਭਗ ਉਸ ਦੇ ਸਹੁਰਿਆਂ ਬੁਰਜ ਕਲਾਂ ਤੋਂ ਅੱਠ ਨੌਂ ਮੀਲ ਤੇ ਹੀ ਸੀ। ਪ੍ਰੀਤੋ ਦੇ ਕੋਈ ਹੋਰ ਭੈਣ ਭਰਾ ਨਹੀਂ ਸੀ। ਉਸ ਦੀ ਮਾਂ ਵੀ ਰੱਬ ਨੂੰ ਪਿਆਰੀ ਹੋ ਗਈ ਸੀ। ਪ੍ਰੀਤੋ ਦਾ ਪਿਓ ਹੁਣ ਬੁੜ੍ਹਾ ਹੋ ਗਿਆ ਸੀ। ਸਾਰੀ ਉਮਰ ਉਹ ਜਿਨ੍ਹਾਂ ਜ਼ਿਮੀਂਦਾਰਾਂ ਦੇ ਸਿਰੀਂ ਰਲਦਾ ਰਿਹਾ ਸੀ, ਉਹਨਾਂ ਦੇ ਹੀ ਘਰ ਹੁਣ ਠੋਰਾ ਠਾਰੀ ਕਰ ਲੈਂਦਾ ਸੀ ਅਤੇ ਉਹਨਾਂ ਦੇ ਘਰੋਂ ਹੀ ਰੋਟੀ ਪਾਣੀ ਛਕ ਲੈਂਦਾ। ਉਹ ਜ਼ਿਮੀਂਦਾਰ ਹੁਣ ਪਿੰਡ ਦੇ ਸਰਪੰਚ ਸਨ। ਆਪਣੇ ਘਰ ਉਹ ਜਿੰਦਾ ਲਾ ਜਾਂਦਾ, ਸੁਭਾਤ ਨੂੰ ਵੀ ਅਤੇ ਬਾਹਰਲੇ ਵਾਰ ਨੂੰ ਵੀ। ਕਦੇ-ਕਦੇ ਘਰ ਗੇੜਾ ਮਾਰ ਜਾਂਦਾ। ਸੁਭਾਤ ਦੇ ਨਾਲ ਛੱਤੜੇ ਵਿੱਚ ਉਸਦੇ ਇੱਕ ਕੁੱਤਾ ਆ ਬਹਿੰਦਾ। ਕੁੱਤਾ ਗੁਆਂਢੀਆਂ ਦੇ ਘਰੋਂ ਰੋਟੀ ਖਾ ਕੇ ਛੱਤੜੇ ਵਿੱਚ ਆ ਬਹਿੰਦਾ। ਗੁਆਂਢੀਆਂ ਨੂੰ ਇਹ ਸੁੱਖ ਸੀ ਕਿ ਇਹ ਕੁੱਤਾ ਰਾਤ ਨੂੰ ਭੌਂਕਦਾ ਰਹਿੰਦਾ ਹੈ, ਭਾਵ ਪਹਿਰਾ ਦਿੰਦਾ। ਇੱਕ ਦਿਨ ਰਾਤ ਨੂੰ ਰੋਟੀ ਟੁੱਕ ਦਾ ਕੰਮ ਮੁਕਾ ਕੇ ਪ੍ਰੀਤੋ ਜਾਗਰ ਦੇ ਮੰਜੇ ਕੋਲ ਬੈਠ ਗਈ। ਆਖਣ ਲੱਗੀ, ਮੈਂ ਤੈਨੂੰ ਇੱਕ ਸਲਾਹ ਪੁੱਛਦੀ ਹਾਂ, ਤੂੰ ਨਾ ਠੰਡੇ ਦਿਮਾਗ ਨਾਲ ਸੋਚੀਂ। ਜੇ ਆਪਾਂ ਚੀਕੂ ਪਿੰਡ ਮੇਰੇ ਪੇਕੀਂ ਚੱਲ ਵੜੀਏ। ਜਦੋਂ ਮੈਂ ਪਿਛਲੇ ਮਹੀਨੇ ਮੇਰੇ ਬਾਪੂ ਨੂੰ ਮਿਲਣ ਗਈ ਸੀ, ਉਸ ਨੇ ਮੈਨੂੰ ਆਖਿਆ ਸੀ, ਪ੍ਰੀਤੋ ਜੇ ਤੁਸੀਂ ਪੁੱਤ ਇੱਥੇ ਆ ਜਾਵੋ ਤਾਂ ਮੈਂ ਥੋੜ੍ਹੀ ਮਾੜੀ ਮੋਟੀ ਸਹਾਇਤਾ ਵੀ ਦੇ ਦਿਆ ਕਰਾਂ, ਨਾਲੇ ਘਰੇ ਆ ਕੇ ਰੋਟੀ ਪਾਣੀ ਖਾ ਜਿਆ ਕਰਾਂ, ਨਾਲੇ ਜਾਗਰ ਸਿਓ ਨੂੰ ਖੇਤ ਕੋਈ ਰਾਖੀ ਬੈਠਣ ਦੇ ਕੰਮ ਦਾ ਜੁਗਾੜ ਕਰ ਦੇਵਾਂ। ਰਾਖੀ ਬੈਠਣ ਦੇ ਚਾਰ ਪੈਸੇ ਉਹ ਕਮਾ ਲਿਆਇਆ ਕਰੇਗਾ। ਸਰਪੰਚ ਨੂੰ ਆਖ ਕੇ ਉਸ ਨੂੰ ਬਾਗ ਵਿੱਚ ਬੂਟਿਆਂ ਦੀ ਰਾਖੀ ਬਹਾ ਦੇਵਾਂਗਾ। ਬਸ ਮੰਜੇ ਤੇ ਬੈਠੇ ਹੀ ਰਹਿਣਾ ਹੈ। ਮੰਜੇ ਤੇ ਬੈਠੇ ਬੈਠੇ ਹੀ ਜਨੌਰਾਂ ਨੂੰ ਹਾਤ ਹਾਤ ਕਰੀ ਜਾਣਾ ਹੈ। ਬੈਠੇ ਨੂੰ ਚਾਰ ਛਿੱਲੜ ਮਿਲ ਜਾਇਆ ਕਰਨਗੇ ਪੁੱਤ, ਕੀ ਮਾੜੇ ਹਨ। ਤੂੰ ਉੱਥੋਂ ਹੀ ਕੱਖ ਪੱਠਾ ਖੋਤ ਕੇ ਘਰ ਲੈ ਆਇਆ ਕਰੀਂ, ਝੋਟੀ ਨਾਲ ਹੀ ਲੈ ਆਇਓ। ਮੇਰੇ ਬਾਪੂ ਨੇ ਮੈਨੂੰ ਇਹ ਸਲਾਹ ਦਿੱਤੀ, ਵਧੀਆ ਲੱਗੀ? ਇਹ ਸੁਣ ਕੇ ਜਾਗਰ ਅੰਦਰੋਂ ਪੂਰਾ ਖੁਸ਼ ਹੋ ਗਿਆ। ਉਸ ਨੂੰ ਲੱਗਿਆ ਕਿ ਪ੍ਰੀਤੋ ਮੇਰਾ ਕਿੰਨਾ ਖਿਆਲ ਰੱਖਦੀ ਹੈ। ਫਿਰ ਉਹ ਬੋਲਿਆ, ਝੋਟੀ ਉੱਥੇ ਕਿਵੇਂ ਲਿਜਾਵਾਂਗੇ? ਹਾਂ, ਐਂ ਕਰ ਲਾਂਗੇ। ਫਿਰ ਜਾਗਰ ਬੋਲਿਆ, ਕਿੱਦਾਂ ਚੱਲੀਏ?
ਅਜੇ ਦੋ ਚਾਰ ਦਿਨ ਸੋਚ ਵਿਚਾਰ ਕਰ ਲਈਏ, ਪ੍ਰੀਤੋ ਨੇ ਕਿਹਾ। ਚੰਗਾ, ਆਖ ਜਾਗਰ ਨਵੇਂ ਸੁਪਨੇ ਲੈਣ ਲੱਗ ਪਿਆ। ਇੱਕ ਦਿਨ ਪਿਛਲੇ ਪਹਿਰ ਪ੍ਰੀਤੋ ਨੰਦ ਕੌਰ ਵਰਗੀਆਂ ਨਾਲ ਖੇਤ ਪੱਠਿਆਂ ਨੂੰ ਗਈ ਹੋਈ ਸੀ। ਇਸ ਵੇਲੇ ਹੀ ਚੂੜੂ ਅਮਲੀ ਜਾਗਰ ਕੋਲ ਆ ਜਾਂਦਾ। ਅੱਜ ਵੀ ਉਹ ਪਾਈਆ ਦੁੱਧ ਗਲਾਸ ਵਿੱਚ ਲੈ ਆਇਆ ਤੇ ਚਾਹ ਕਰਨ ਲੱਗ ਪਿਆ। ਇਤਨੇ ਚਿਰ ਵਿੱਚ ਗਗਨਾ ਤੇ ਤੇਜੂ ਵੀ ਆ ਗਏ। ਚੂੜੂ ਨੇ ਚਾਹ ਕਰ ਲਈ। ਉਸ ਨੇ ਚਾਹ ਨਾਲ ਭੁੱਕੀ ਖਾਧੀ। ਜਾਗਰ ਨੂੰ ਵੀ ਚਾਹ ਫੜਾ ਦਿੱਤੀ। ਗਗਨਾ ਤੇ ਤੇਜੂ ਵੀ ਪੀ ਗਏ। ਇਤਨੇ ਚਿਰ ਵਿੱਚ ਲੈਂਬਰ ਵੀ ਜਾਗਰ ਨੂੰ ਦਵਾਈ ਫੜਾਉਣ ਆ ਗਿਆ। ਉਹ ਬੈਠਿਆਂ ਵੱਲ ਝਾਕਿਆ, ਫਿਰ ਚੂੜੂ ਅਮਲੀ ਨੂੰ ਬੋਲਿਆ, ਗੱਲ ਸੁਣ ਓਏ ਅਮਲੀਆ, ਤੂੰ ਇਹਨਾਂ ਮੁੰਡਿਆਂ ਨੂੰ ਕਿਧਰੇ ਭੁੱਕੀ ਨਾ ਖਾਣ ਲਾ ਦੇਵੀਂ। ਓਏ ਨਹੀਂ ਬਾਈ, ਓਏ ਨਹੀਂ ਬਾਈ। ਚੂੜੂ ਬੀੜੀ ਪੀਂਦਾ ਪੀਂਦਾ ਖਿਸਕ ਗਿਆ। ਮਗਰੇ ਗਗਨਾ ਤੇ ਤੇਜੂ ਵੀ ਖਿਸਕ ਗਏ ਕਿ ਲੈਂਬਰ ਹੁਣ ਸਾਨੂੰ ਭਾਸ਼ਣ ਦੇਵੇਗਾ। ਜਾਗਰ ਚਾਹ ਪੀ ਚੁੱਕਿਆ ਸੀ। ਉਸਨੇ ਦੋਵਾਂ ਹੱਥਾਂ ਨਾਲ ਗਲਾਸ ਮੰਜੇ ਦੀ ਦੌਣ ਵਿੱਚ ਟੰਗ ਦਿੱਤਾ। ਲੈਂਬਰ ਨੇ ਦਵਾਈ ਜਾਗਰ ਨੂੰ ਫੜਾ ਕੇ ਆਖਿਆ, ਲੈ ਦਵਾਈ, ਪਹਿਲਾਂ ਵਾਂਗ ਹੀ ਖਾਈ ਜਾਈਂ, ਉਵੇਂ ਜਿਵੇਂ ਚਾਚਾ। ਜਾਗਰ ਦੋਵੇਂ ਹੱਥਾਂ ਨਾਲ ਫੜਾਈ ਦਵਾਈ ਲੈ ਕੇ ਲੈਂਬਰ ਨੂੰ ਅਸੀਸਾਂ ਦੇਣ ਲੱਗ ਪਿਆ। ਫਿਰ ਲੈਂਬਰ ਨੂੰ ਪੀੜ੍ਹੀ 'ਤੇ ਬੈਠੇ ਨੂੰ ਬੋਲਿਆ, ਲੈਂਬਰਾ ਭਤੀਜ, ਤੈਨੂੰ ਇੱਕ ਸੁਪਨਾ ਦੱਸਾਂ? ਮੈਨੂੰ ਰਾਤ ਆਇਆ ਹੈ, ਜਾਣੀ ਕਿ ਮੈਂ ਸਹੁਰੀਂ ਚੀਕੂ ਪਿੰਡ ਚਲਿਆ ਗਿਆ ਹਾਂ। ਮੈਂ ਠੀਕ ਹੋ ਗਿਆ ਹਾਂ। ਮੇਰੀਆਂ ਅੱਧ ਪਚੱਧ ਲੱਤਾਂ ਬਾਹਾਂ ਚੱਲਣ ਲੱਗ ਪਈਆਂ ਵੀ ਹਨ। ਮੈਂ ਉੱਥੋਂ ਦੇ ਸਰਪੰਚ ਨਾਲ ਸੀਰੀ ਰਲ ਗਿਆ ਹਾਂ, ਜਾਣੀ ਕਿ ਮੈਂ ਟਰੈਕਟਰ ਚਲਾ ਕੇ ਜ਼ਮੀਨ ਵਾਹੀ ਜਾਂਦਾ ਹਾਂ। ਸਰਪੰਚ ਨੇ ਆਪਦਾ ਗਲ ਵਾਲਾ ਪਿਸਤੌਲ ਮੈਨੂੰ ਦੇ ਦਿੱਤਾ ਹੈ। ਮੇਰੇ ਗਲ ਵਿੱਚ ਪੇਟੀ ਪਾਈ ਹੋਈ ਹੈ। ਪੇਟੀ ਵਿੱਚ ਪਿਸਤੌਲ ਦੇ ਰੌਂਦ ਵੀ ਹਨ, ਜਾਣੀ ਕਿ ਮੇਰੇ ਗਲ ਵਿੱਚ ਪੇਟੀ ਸਣੇ ਪਿਸਤੌਲ ਪਾਇਆ ਹੋਇਆ ਹੈ ਤੇ ਮੈਂ ਟਰੈਕਟਰ ਚਲਾ ਰਿਹਾ ਹਾਂ। ਲੈਂਬਰ ਹੱਸ ਪਿਆ। ਓਏ ਚਾਚਾ ਜਾਗਰਾ, ਸੁਪਨੇ ਤਾਂ ਸੁਪਨੇ ਹੀ ਹੁੰਦੇ ਹਨ। ਜੇ ਸੁਪਨੇ ਸੱਚ ਹੋ ਜਾਣ ਤਾਂ ਦੁਨੀਆ 'ਤੇ ਕੋਈ ਮਨੁੱਖ ਵੀ ਦੁਖੀ ਨਾ ਹੋਵੇ, ਸਾਰੀ ਦੁਨੀਆ ਖੁਸ਼ਹਾਲ ਨਾ ਹੋ ਜਾਵੇ। ਨਹੀਂ ਲੈਂਬਰਾ, ਕੁਛ ਸੁਪਨੇ ਸੱਚ ਵੀ ਹੋ ਜਾਂਦੇ ਹਨ। ਮੈਂ ਵੱਡੇ ਬੁੜ੍ਹਿਆਂ ਤੋਂ ਸੁਣਦਾ ਹੁੰਦਾ ਸੀ ਕਿ ਸੁਪਨੇ ਸੱਚ ਵੀ ਹੋ ਜਾਂਦੇ ਹਨ ਕੋਈ ਕੋਈ। ਮੈਨੂੰ ਤਾਂ ਜੇ ਇਹ ਸੁਪਨਾ ਸੱਚ ਹੋ ਜਾਵੇ ਤਾਂ ਭਤੀਜ, ਤੇਰੀ ਦਵਾਈ ਦਿੱਤੀ ਤਾਂ ਰਹਿੰਦੀ ਉਮਰ ਤੱਕ ਜਸ ਗਾਵਾਂ। ਕੋਈ ਗੱਲ ਨਹੀਂ ਜਾਗਰ ਚਾਚਾ, ਤੂੰ ਠੀਕ ਹੋ ਜਾਵੇਂਗਾ। ਲੈਂਬਰ ਨੂੰ ਭਾਵੇਂ ਪਤਾ ਸੀ ਕਿ ਗਠੀਏ ਦੀ ਬਿਮਾਰੀ ਠੀਕ ਨਹੀਂ ਹੁੰਦੀ, ਪਰ ਉਸਨੇ ਜਾਗਰ ਦਾ ਦਿਲ ਧਰਾਉਣ ਲਈ ਆਖ ਦਿੱਤਾ। ਫਿਰ ਲੈਂਬਰ ਚਲਾ ਗਿਆ। ਉਧਰ ਪ੍ਰੀਤੋ ਨੰਦ ਕੌਰ ਵਰਗੀਆਂ ਨਾਲ ਸੜਕ ਦੇ ਨਾਲ ਦੇ ਖੇਤਾਂ ਵਿੱਚੋਂ ਪੱਠੇ ਖੋਤ ਰਹੀ ਸੀ। ਉਹ ਵਾਰ-ਵਾਰ ਸੜਕ ਉੱਤੇ ਮੰਡੀ ਵੱਲ ਵੇਖ ਲੈਂਦੀ ਸੀ। ਸਾਈਕਲ 'ਤੇ ਧੰਨ ਸਿਉਂ ਆ ਰਿਹਾ ਸੀ। ਪ੍ਰੀਤੋ ਪਹਿਲਾਂ ਹੀ ਸੜਕ 'ਤੇ ਚਲੀ ਗਈ। ਧੰਨ ਸਿਉਂ ਨੇ ਸਾਈਕਲ ਰੋਕ ਲਿਆ। ਥੱਲੇ ਉਤਰ ਕੇ ਪੁੱਛਿਆ, ਹਾਂ ਫਿਰ?
ਬੱਸ ਠੀਕ ਐ, ਅਸੀਂ ਪਰਸੋਂ ਕੁ ਤੱਕ ਚੀਕੂ ਪਿੰਡ ਪਹੁੰਚ ਜਾਂਗੇ। ਤੂੰ ਚੌਥੇ ਪੰਜਵੇਂ ਤੱਕ ਆ ਜਾਵੀਂ, ਕਾਹਲੀ ਨਾ ਕਰੀਂ, ਭਾਵੇਂ ਹੋਰ ਲੇਟ ਆ ਜਾਵੀਂ, ਤਾਂ ਕਿ ਮੈਂ ਪੂਰੀ ਤਿਆਰੀ ਕਰਕੇ ਰੱਖਾਂ। ਬੱਸ ਠੀਕ ਐ। ਆਖ ਕੇ ਧੰਨ ਸਿਉਂ ਸਾਈਕਲ ਤੇ ਚੜ੍ਹ ਕੇ ਸਾਈਕਲ ਭਜਾ ਕੇ ਚਲਿਆ ਗਿਆ। ਪ੍ਰੀਤੋ ਪੱਠੇ ਲੈ ਕੇ ਘਰ ਆ ਗਈ। ਜਾਗਰ ਦੋਤਾਰਾ ਵਜਾਈ ਜਾਂਦਾ ਸੀ। ਉਸ ਨੇ ਪੱਠਿਆਂ ਦੀ ਪੰਡ ਖੋਲ੍ਹ ਕੇ ਸੰਗਲ ਤੁੜਾ ਰਹੀ ਕੱਟੀ ਨੂੰ ਪੱਠੇ ਪਾਏ। ਉਹ ਪੱਠੇ ਚਰਨ ਲੱਗ ਪਈ। ਜਾਗਰ ਦੋਤਾਰੀਆ ਵਜਾਉਣਾ ਬੰਦ ਹੋ ਗਿਆ। ਪ੍ਰੀਤੋ ਨੇ ਨਹਾ ਕੇ ਰੋਟੀ ਟੁੱਕ ਕੀਤਾ, ਜਾਗਰ ਨੂੰ ਖਵਾਇਆ, ਆਪ ਖਾਧਾ। ਹਨੇਰਾ ਹੋ ਗਿਆ। ਲਾਲਟੈਣ ਜਗਾਈ ਤੇ ਪ੍ਰੀਤੋ ਮੰਜਾ ਡਾਹ ਕੇ ਜਾਗਰ ਕੋਲ ਹੀ ਬੈਠ ਗਈ। ਫਿਰ ਉਸ ਨੇ ਮਿੱਠੇ ਬੋਲਾਂ ਨਾਲ ਗੱਲ ਸ਼ੁਰੂ ਕੀਤੀ। ਜਿਹੜੀ ਤੈਨੂੰ ਮੈਂ ਸਲਾਹ ਦਿੱਤੀ ਸੀ ਭਲਾ, ਤੈਨੂੰ ਜਚੀ? ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਮੈਂ ਤਾਂ ਉੱਥੇ ਜਾਣ ਨੂੰ ਤਿਆਰ ਹਾਂ। ਆਪਾਂ ਇਉਂ ਕਰੀਏ, ਚੂੜੂ ਅਮਲੀ ਨੂੰ ਦੱਸ ਦਈਏ, ਉਹ ਕੱਟੀ ਨੂੰ ਉੱਥੇ ਛੱਡ ਆਵੇਗਾ। ਆਪਾਂ ਬੱਸ ਤੇ ਚੱਲਾਂਗੇ। ਲੀੜਾ ਕੱਪੜਾ ਮੈਂ ਕੁਛ ਤਾਂ ਟਰੰਕ 'ਚ ਪਾ ਲਵਾਂਗੀ, ਕੁਛ ਝੋਲੇ ਵਿੱਚ ਪਾ ਲਾਂਗੀ। ਪੇਟੀ ਇੱਥੇ ਸਵਾਤ ਵਿੱਚ ਹੀ ਪਈ ਰਹਿਣ ਦਿਆਂਗੇ, ਸਵਾਤ ਨੂੰ ਜਿੰਦਾ ਲਾ ਲਾਂਗੇ। ਦੋ ਕੁ ਦਿਨ ਪ੍ਰੀਤੋ ਲੀੜੇ ਕੱਪੜੇ ਧੋਂਦੀ ਰਹੀ। ਤੀਜੇ ਦਿਨ ਉਹਨਾਂ ਚੀਕੂ ਪਿੰਡ ਜਾਣ ਦੀ ਤਿਆਰੀ ਖਿੱਚ ਲਈ। ਚੂੜੂ ਅਮਲੀ ਨੂੰ ਦਸ ਰੁਪਏ ਦੇ ਕੇ ਕੱਟੀ ਛੱਡਣ ਨੂੰ ਪੁੱਛਿਆ। ਉਹ ਮੰਨ ਗਿਆ। ਚੌਥੇ ਦਿਨ ਚੂੜੂ ਅਮਲੀ ਵੱਡੇ ਤੜਕੇ ਚਾਰ ਵਜੇ ਹੀ ਕੱਟੀ ਨੂੰ ਸੋਟੀ ਫੜ ਕੇ ਅੱਗੇ ਲਾ ਤੁਰਿਆ। ਉਹ ਸੜਕੇ ਸੜਕੇ ਕੱਟੀ ਨੂੰ ਹੱਕਦਾ ਤੁਰਿਆ ਜਾਂਦਾ ਸੀ। ਜਾਗਰ ਦੇ ਸਹੁਰਿਆਂ ਦਾ ਘਰ ਉਹ ਜਾਣਦਾ ਸੀ, ਕਿਉਂਕਿ ਉਹ ਜਾਗਰ ਦੀ ਜੰਨ ਗਿਆ ਸੀ। ਪ੍ਰੀਤੋ ਨੇ ਗਗਨੇ ਤੇ ਤੇਜੂ ਨੂੰ ਕਿਹਾ ਕਿ ਉਹ ਸਾਈਕਲ ਲੈ ਕੇ ਆਉਣ। ਤੇਜੂ ਸਾਈਕਲ ਲੈ ਆਇਆ। ਗਗਨੇ ਦੇ ਨਾਲ ਲੱਗ ਕੇ ਜਾਗਰ ਨੂੰ ਚੁੱਕ ਕੇ ਸਾਈਕਲ ਦੀ ਮਗਰਲੀ ਕਾਠੀ ਤੇ ਬਹਾ ਲਿਆ। ਜਾਗਰ ਨੇ ਦੋਵੇਂ ਟੁੰਡੇ ਹੱਥ ਅਗਲੀ ਕਾਠੀ ਨੂੰ ਪਾ ਲਏ। ਪ੍ਰੀਤੋ ਨੇ ਸਵਾਤ ਨੂੰ ਜਿੰਦਾ ਲਾਇਆ, ਨਾਲੇ ਵੀਹੀ ਵਾਲੇ ਬਾਰ ਨੂੰ ਉਹਨਾਂ ਦੇ ਮਗਰ ਤੁਰ ਪਈ। ਦੋਵਾਂ ਜਣਿਆਂ ਨੇ ਉਸ ਨੂੰ ਬੱਸ ਅੱਡੇ ਜਾ ਉਤਾਰਿਆ। ਪ੍ਰੀਤੋ ਵੀ ਸਿਰ ਤੇ ਟਰੰਕ ਤੇ ਹੱਥ ਵਿੱਚ ਝੋਲਾ ਫੜੀ ਬੱਸ ਅੱਡੇ ਆ ਗਈ। ਗਗਨੇ ਤੇ ਤੇਜੂ ਨੂੰ ਉਸ ਨੇ ਖੜ੍ਹਾ ਲਿਆ ਕਿ ਉਹ ਜਾਗਰ ਨੂੰ ਚੁੱਕ ਕੇ ਬੱਸ ਵਿੱਚ ਬਹਾ ਦੇਣ। ਬੱਸ ਆ ਗਈ। ਪ੍ਰੀਤੋ ਟਰੰਕ ਤੇ ਝੋਲਾ ਰੱਖ ਕੇ ਬੱਸ ਵਿੱਚ ਚੜ੍ਹ ਗਈ। ਗਗਨੇ ਤੇ ਤੇਜੂ ਨੇ ਚੁੱਕ ਕੇ ਜਾਗਰ ਨੂੰ ਬੱਸ ਵਿੱਚ ਭੁੰਜੇ ਹੀ ਬਹਾ ਦਿੱਤਾ। ਬੱਸ ਤੁਰ ਗਈ। ਪ੍ਰੀਤੋ ਤੇ ਜਾਗਰ ਚੀਕੂ ਪਿੰਡ ਪਹੁੰਚ ਗਏ। ਪ੍ਰੀਤੋ ਨੇ ਟਰੰਕ ਤੇ ਝੋਲਾ ਪਹਿਲਾਂ ਬੱਸ ਤੋਂ ਥੱਲੇ ਲਾਹ ਲਏ, ਫਿਰ ਕਿਸੇ ਮੁੰਡੇ ਦੀ ਮਿੰਨਤ ਕਰਕੇ ਜਾਗਰ ਨੂੰ ਬੱਸ ਤੋਂ ਥੱਲੇ ਲਾਹ ਲਿਆ। ਪ੍ਰੀਤੋ ਉਸ ਨੂੰ ਆਖਣ ਲੱਗੀ, ਤੂੰ ਇੱਥੇ ਬੈਠਾ ਰਹੀਂ, ਮੈਂ ਆਪਦੇ ਚਾਚੇ ਦੇ ਮੁੰਡੇ ਨੂੰ ਸਾਈਕਲ ਸਮੇਤ ਭੇਜਦੀ ਹਾਂ, ਤੈਨੂੰ ਸਾਈਕਲ ਤੇ ਬਹਾ ਕੇ ਲੈ ਜਾਵੇਗਾ।
ਉਹ ਚੌਕੜੀ ਕੋਲ ਬੈਠਾ ਰਿਹਾ। ਕੁਝ ਚਿਰ ਮਗਰੋਂ ਪ੍ਰੀਤੋ ਦੇ ਚਾਚੇ ਦਾ ਮੁੰਡਾ ਉਸ ਨੂੰ ਸਾਈਕਲ ਦੀ ਮਗਰਲੀ ਕਾਠੀ 'ਤੇ ਬਹਾ ਕੇ ਘਰੇ ਲੈ ਗਿਆ। ਪ੍ਰੀਤੋ ਨੇ ਬਾਹਰਲਾ ਬਾਰ ਖੋਲ੍ਹ ਕੇ ਵਿਹੜੇ ਵਿੱਚ ਟਰੰਕ ਤੇ ਝੋਲਾ ਰੱਖ ਲਏ। ਇਤਨੇ ਚਿਰ ਵਿੱਚ ਉਸ ਦੇ ਚਾਚੇ ਦਾ ਮੁੰਡਾ ਜਾਗਰ ਨੂੰ ਲੈ ਕੇ ਆ ਗਿਆ। ਪ੍ਰੀਤੋ ਦੇ ਕਹਿਣ 'ਤੇ ਮੁੰਡੇ ਨੇ ਸਾਈਕਲ ਤੋਂ ਚੁੱਕ ਕੇ ਛੱਤੜੇ ਵਿੱਚ ਕੁੱਤੇ ਦੇ ਬੈਠਣ ਵਾਲੇ ਮੰਜੇ 'ਤੇ ਬਹਾ ਦਿੱਤਾ। ਆਪਣੇ ਚਾਚੇ ਦੇ ਮੁੰਡੇ ਨੂੰ ਹੀ ਸਰਪੰਚਾਂ ਦੇ ਘਰੇ ਭੇਜ ਕੇ ਆਪਣੇ ਬਾਪ ਨੂੰ ਸੱਦ ਲਿਆ। ਉਹ ਸਿਰ 'ਤੇ ਕੁਛ ਕੱਟੀ ਲਈ ਪੱਠੇ ਤੇ ਲੱਕੜਾਂ ਲੈ ਆਇਆ। ਉਸ ਦੇ ਬਾਪੂ ਨੇ ਸਵਾਤ ਦਾ ਜਿੰਦਾ ਖੋਲ੍ਹਿਆ। ਜਾਗਰ ਦਾ ਸਿਰ ਪਲੋਸ ਕੇ ਸੁੱਖ ਸਾਂਦ ਪੁੱਛੀ। ਪ੍ਰੀਤੋ ਨਾਲ ਅੰਦਰ ਟਰੰਕ ਤੇ ਝੋਲਾ ਰਖਾਈ। ਪ੍ਰੀਤੋ ਨੇ ਸਵਾਤ ਖੋਲ੍ਹ ਲਈ। ਫਿਰ ਮਾਂਜਾ ਮਾਰ ਕੇ ਸੁੰਵਰਿਆ। ਫਿਰ ਅੰਦਰੋਂ ਭਾਂਡੇ ਧੋ ਕੇ ਰੋਟੀ ਦਾ ਆਹਰ ਕਰਨ ਲੱਗ ਪਈ। ਪੱਠੇ ਕੱਟੀ ਨੂੰ ਪਾ ਦਿੱਤੇ। ਉਹ ਚਰਨ ਲੱਗ ਪਈ। ਉਸ ਨੇ ਆਪਣੇ ਬਾਪੂ ਤੋਂ ਦੁਕਾਨ ਤੋਂ ਸਾਰਾ ਸੌਦਾ ਮੰਗਵਾ ਲਿਆ। ਹੋਰ ਲੂਣ, ਬਸਾਰ ਆਦਿ ਮੰਗਾ ਕੇ ਦਾਲ ਧਰੀ ਤੇ ਰੋਟੀ ਪਕਾਈ। ਜਾਗਰ ਨੂੰ ਬਾਟੀ ਵਿੱਚ ਆਲੂਆਂ ਦੀ ਦਾਲ ਪਾ ਕੇ ਦੋ ਰੋਟੀਆਂ ਦੀਆਂ ਬੁਰਕੀਆਂ ਕਰਕੇ ਬਾਟੀ ਜਾਗਰ ਨੂੰ ਫੜਾ ਦਿੱਤੀ। ਪਾਣੀ ਦਾ ਗਲਾਸ ਭਰ ਕੇ ਉਸ ਨੇ ਦੌਣਾਂ ਵਿੱਚ ਟੰਗ ਦਿੱਤਾ। ਜਾਗਰ ਰੋਟੀ ਖਾਣ ਲੱਗ ਪਿਆ। ਦੁਪਹਿਰਾ ਸਿਖਰ ਹੋ ਗਿਆ ਸੀ। ਵਿਸਾਖੀ ਲੰਘ ਗਈ ਸੀ। ਲੋਕਾਂ ਨੇ ਕਣਕਾਂ ਵੱਢ ਲਈਆਂ ਸਨ। ਖੇਤਾਂ ਵਿੱਚ ਡਰੰਮੀਆਂ ਤੇ ਹੜੰਬੇ ਕਣਕ ਕੱਢ ਰਹੇ ਸਨ, ਤੂੜੀ ਬਣਾ ਰਹੇ ਸਨ। ਆਂਢ ਗੁਆਂਢ ਵੀ ਪ੍ਰੀਤੋ ਤੇ ਜਾਗਰ ਆਏ ਦਾ ਪਤਾ ਲੱਗ ਗਿਆ। ਤੀਵੀਆਂ ਇੱਕ ਦੂਜੀ ਨੂੰ ਦੱਸ ਰਹੀਆਂ ਸਨ ਕਿ ਚਿੱਤੂ ਦੇ ਧੀ ਜਵਾਈ ਇੱਥੇ ਆ ਗਏ ਹਨ। ਕਈ ਉਹਨਾਂ ਦੇ ਘਰੇ ਆ ਕੇ ਮਿਲੀਆਂ। ਕਰਤਾਰੀ ਬੁੜ੍ਹੀ ਵੀ ਆਈ। ਪ੍ਰੀਤੋ ਦੀ ਚਾਚੀ ਲੱਗਦੀ ਸੀ। ਉਹ ਸੋਟੀ ਫੜ ਕੇ ਸਿੱਧੀ ਵਿਹੜੇ ਵਿੱਚ ਆ ਗਈ। ਜਾਗਰ ਦਾ ਤੇ ਪ੍ਰੀਤੋ ਦਾ ਸਿਰ ਪਲੋਸਿਆ। ਫਿਰ ਚਿੱਤੂ ਨੂੰ ਬੋਲੀ, ਵੇ ਚਿੱਤੂ, ਚੰਗਾ ਹੋਇਆ ਵੇ, ਨਾਲੇ ਤੇਰਾ ਜੀਅ ਲੱਗਿਆ ਕਰੂ, ਤੇਰੇ ਘਰੇ ਰੌਣਕ ਲੱਗ ਗਈ, ਨਾਲੇ ਹੁਣ ਤੂੰ ਆਪਣੇ ਘਰੇ ਰਹੇਂਗਾ, ਰੋਟੀ ਪੱਕੀ ਪਕਾਈ ਮਿਲ ਜਿਆ ਕਰੂ। ਚੰਗਾ ਹੋਇਆ ਭਾਈ, ਆਹ ਤਾਂ ਕੁੜੀ ਪ੍ਰਾਹੁਣੇ ਨੇ ਵਧੀਆ ਸੋਚੀ। ਚੰਗਾ ਭਾਈ, ਜੁਗ ਜੁਗ ਜੀਓ। ਆਖ ਕੇ ਕਰਤਾਰੀ ਬੁੜ੍ਹੀ ਸੋਟੀ ਖੜਕਾਉਂਦੀ ਹੋਈ ਚਲੀ ਗਈ। ਪ੍ਰੀਤੋ ਨੇ ਜਾਗਰ ਨੂੰ ਟੁੱਟੇ ਮੰਜੇ ਤੋਂ ਥੱਲੇ ਉਤਾਰ ਕੇ ਦੂਜਾ ਚੰਗਾ ਮੰਜਾ ਡਾਹ ਕੇ ਬਹਾ ਦਿੱਤਾ। ਟੁੱਟਿਆ ਹੋਇਆ ਪਰੇ ਰੱਖ ਆਈ। ਫਿਰ ਉਹ ਘਰ ਦੀ ਸਫਾਈ ਕਰਨ ਲੱਗ ਪਈ। ਜਾਗਰ ਤੇ ਪ੍ਰੀਤੋ ਨੂੰ ਆਵਾਜ਼ ਮਾਰੀ, ਪ੍ਰੀਤੋ, ਨੀ ਪ੍ਰੀਤੋ। ਉਹ ਉਸ ਕੋਲ ਆ ਕੇ ਬੋਲੀ, ਹਾਂ, ਕੀ ਆਹਨਾ ਏਂ? ਮੇਰਾ ਦੋਤਾਰੀਆ ਤਾਂ ਚੁੱਕੀ ਆਉਂਦੀ, ਮੈਂ ਭੁੱਲ ਗਿਆ। ਸਿਰ 'ਚ ਮਾਰਨਾ ਦੋਤਾਰੀਆ, ਕੀ ਕਰਦਾ? ਉਹ ਤਿਉੜੀਆਂ ਪਾ ਕੇ ਬੋਲੀ। ਓਏ ਜੀ ਜਾ ਲੱਗਿਆ ਰਹਿੰਦਾ, ਜਾਗਰ ਨੇ ਕਿਹਾ। ਪ੍ਰੀਤੋ ਤਿਉੜੀਆਂ ਪਾ ਕੇ ਪਰੇ ਜਾ ਕੇ ਭਾਂਡਾ ਠੀਕਰ ਸਾਂਭਣ ਲੱਗ ਪਈ। ਆਥਣ ਹੋ ਗਿਆ ਸੀ। ਚਿੱਤੂ ਸਰਪੰਚਾਂ ਦੇ ਘਰੇ ਗੇੜਾ ਮਾਰ ਕੇ ਫਿਰ ਆਪਣੇ ਘਰੇ ਆ ਗਿਆ। ਉਹ ਜਾਗਰ ਦੀਆਂ ਪੈਂਦਾਂ 'ਤੇ ਬੈਠ ਗਿਆ। ਫਿਰ ਬੀੜੀ ਲਾ ਕੇ ਬੋਲਿਆ, ਜਾਗਰ ਸਿਆਂ, ਕੋਈ ਦਵਾਈ ਬੂਟੀ ਲਈ ਐ?
ਹਾਂ ਬਾਬਾ ਜੀ, ਹੋਮੋਪੈਥੀ ਦਵਾਈ ਲਈ ਜਾਂਦਾ, ਮੈਨੂੰ ਵਾਹਵਾ ਆਰਾਮ ਲੱਗਦਾ। ਚੱਲ ਭਾਈ ਖਾਈ ਜਾ, ਪਰਮਾਤਮਾ ਤੈਨੂੰ ਛੇਤੀ ਤੰਦਰੁਸਤ ਕਰੇ। ਚਿੱਤੂ ਲੰਮੇ ਜਿਹੇ ਹੌਕੇ ਨਾਲ ਬੋਲਿਆ। ਫਿਰ ਉਹ ਬੀੜੀ ਪੀਂਦਾ ਪੀਂਦਾ ਸਰਪੰਚਾਂ ਦੇ ਘਰੇ ਚਲਿਆ ਗਿਆ। ਸ਼ਾਮ ਪੈ ਗਈ। ਪ੍ਰੀਤੋ ਰੋਟੀ ਟੁੱਕ ਦਾ ਆਹਰ ਕਰਨ ਲੱਗ ਪਈ। ਪ੍ਰੀਤੋ ਨੇ ਮਿੱਟੀ ਦਾ ਤੇਲ ਹੱਟੀ ਤੋਂ ਮੰਗਾ ਕੇ ਬੋਤਲ 'ਚ ਪਾਇਆ। ਬੋਤਲ ਦੇ ਢੱਕਣ ਵਿੱਚ ਸੂਤ ਦੀ ਬੱਤੀ ਪਾ ਕੇ ਦੀਵਾ ਬਣਾ ਲਿਆ। ਪ੍ਰੀਤੋ ਨੇ ਮੂੰਗੀ ਦੀ ਦਾਲ ਬਣਾਈ, ਰੋਟੀਆਂ ਪਕਾਈਆਂ। ਇਤਨੇ ਚਿਰ ਵਿੱਚ ਚਿੱਤੂ ਵੀ ਸਰਪੰਚਾਂ ਦਿਓ ਘਰੇ ਆ ਗਿਆ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਦਾ ਦਸਵਾਂ ਭਾਗ ਸੁਣਿਆ। ਕੱਲ੍ਹ ਨੂੰ ਤੁਹਾਡੇ ਲਈ ਇਸ ਦਾ ਅਗਲਾ ਭਾਗ ਲੈ ਕੇ ਮੈਂ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੀ। ਉਦੋਂ ਤੱਕ ਦੋਸਤੋ ਆਪਣਾ ਖਿਆਲ ਰੱਖਿਓ। ਸ਼ੱਬਾ ਖੈਰ।